2-3 ਮਿੰਟ ਦੀ, 5 ਮਿੰਟ ਤੋਂ ਵੱਧ ਨਾ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ Lakha kotkaror ਤੇ ਅੱਜ ਮਿਤੀ 24/8/2025 ਹੈ ਨਾ, ਆਪਾਂ ਹਰੀਕੇ ਹੈੱਡ ਤੇ ਖੜੇ ਆ ਤੇ ਜੋ ਆਪਣੇ ਪੰਜਾਬ ਦੇ ਵਿੱਚ ਹਨਾ ਆਪਾਂ ਕਹਿੰਦੇ ਕਿ ਸਥਿਤੀ ਹੜ੍ਹਾਂ ਵਾਂਗੂ ਹੋਈ ਹੋਈ ਆ ਹਨਾ, ਤੇ ਜੋ ਇਹ ਹਰੀਕੇ ਪੱਤਣ ਤੋਂ ਹੈੱਡ ਤੋਂ ਜੋ ਇਹ ਆਪਣਾ ਇੱਧਰ ਨੂੰ ਜਾ ਰਿਹਾ ਆ ਹਨਾ ਪਾਣੀ, ਵੇਖੋ ਕਿ ਸਾਰੇ ਦਰ ਖੋਲ੍ਹੇ ਹੋਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ ਹਨਾ ਬਾਈ। ਕਿ ਹਾਂ, ਕਿ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਵੇਖੋ ਮੀਂਹ ਵੀ ਬਹੁਤ ਜ਼ੋਰਾਂ ਤੇ ਆ ਨਾ, ਮੀਂਹ ਵੀ ਫੁੱਲ ਸੁਬਾਹ ਦਾ ਹੀ ਪਈ ਜਾਂਦਾ ਆ ਤੇ ਪਾਣੀ ਵੀ ਬਹੁਤ ਜ਼ਿਆਦਾ, ਪਿੱਛੋਂ ਕੰਡੀਸ਼ਨ ਬਹੁਤ ਹੀ ਜ਼ਿਆਦਾ ਹਨਾ ਪਾਣੀ ਦੀ ਹੋਈ ਹੋਈ ਆ ਵੱਧ। ਤੇ ਪਰਮਾਤਮਾ ਅੱਗੇ ਦੁਆ ਹੈ ਕਿ ਪਰਮਾਤਮਾ ਬਖਸ਼ੀ ਰੱਖੀ। ਪੰਜਾਬ ਨੇ ਪਹਿਲਾਂ ਹੀ ਬਹੁਤ ਸੰਤਾਪ ਹੰਢਾਇਆ ਹੈ ਨਾ, ਤੇ ਇਦਾਂ ਦਾ ਕੋਈ ਵੀ ਉਹ ਨਾ ਹੋਵੇ ਕਿ ਪਰਮਾਤਮਾ ਸਾਨੂੰ ਫੇਰ ਕਿਸੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇ। ਕਿ ਜੋ ਕਹਿੰਦੇ ਆ ਕਿ ਅੱਗੇ ਇੱਥੇ ਬਜ਼ੁਰਗ ਮਿਲੇ ਬਈ ਹਨਾ, ਉਹ ਕਹਿੰਦੇ ਬਈ 88 ਦਾ ਪਾਣੀ ਸੀ ਨਾ ਜਿਹੜਾ ਹਨਾ, ਵੀ 88 ਦਾ ਪਾਣੀ ਵੀ ਐਦਾਂ ਉੱਪਰ ਦੀ ਲੰਘਣ ਵਾਲਾ ਕੰਮ ਸੀਗਾ, ਇਹਦੇ ਵੀ ਬਹੁਤ ਹੀ ਜ਼ਿਆਦਾ ਵਹਾਅ ਸੀਗਾ ਉਹਦਾ, ਕਿ ਵੀ 88 ਦੇ ਪਾਣੀ ਦਾ ਇੰਨਾ ਕੁ ਜ਼ਿਆਦਾ ਲੋਕਾਂ ਦੇ ਵਿੱਚ ਡਰ ਪੈ ਗਿਆ ਸੀਗਾ ਕਿ ਵੀ ਦੁਬਾਰਾ ਉਹ ਕੰਡੀਸ਼ਨ ਹੋਵੇ ਨਾ ਪ੍ਰਮਾਤਮਾ। ਤੇ ਬਸ ਜਿਨ੍ਹਾਂ ਨੇ 88 ਦੇਖੀ ਆ ਨਾ ਬਾਈ, ਉਹਨਾਂ ਨੂੰ ਹੀ ਪਤਾ ਸੀਗਾ ਕਿ ਇਹਦਾ ਕੀ ਆ। ਕਿ ਚਲੋ ਅੱਜ ਹਨਾ ਆਪਾਂ ਤਾਂ ਦੇਖਦੇ ਆ ਕਿ ਅੱਖਾਂ ਮੂਹਰੇ, ਪ੍ਰਮਾਤਮਾ ਤੋਂ ਇਹ ਅਰਦਾਸ ਕਰਦੇ ਕਿ ਪ੍ਰਮਾਤਮਾ ਕਦੇ ਵੀ ਉਹ ਦਿਨ ਨਾ ਆਉਣ ਤੇ ਐਦਾਂ ਦਾ ਕੋਈ ਉਹ ਸਾਹਮਣਾ ਨਾ ਕਰਨਾ ਪਵੇ ਪੰਜਾਬ ਨੂੰ। ਤੇ ਪਹਿਲਾਂ ਹੀ ਇੱਧਰ ਹੁਣ ਘਰਾਂ ਦੇ ਘਰ ਜੋ ਦਰਿਆਈ ਏਰੀਏ ਦੇ ਵਿੱਚ ਆ ਨਾ, ਆਪਾਂ ਕਹਿੰਦੇ ਕਿ ਉਹ ਬਹੁਤ ਘਰੋਂ ਬੇਘਰ ਹੋਏ ਹੋਏ ਆ ਵਿਚਾਰੇ ਹਨਾ, ਉਹਨਾਂ ਨੂੰ ਵਿਚਾਰਿਆਂ ਨੂੰ ਰਸਦਾ ਬਸਦਾ ਵੀ ਆਪਣੇ ਭਰਾ ਲੈ ਕੇ ਆਉਂਦੇ ਜੋ ਦੂਰ ਨੇੜੇ ਤੋਂ ਆ, ਤੇ ਆਪਾਂ ਨੂੰ ਇਹ ਪੰਜਾਬੀਆਂ ਨੂੰ ਇੱਕ ਦੂਸਰੇ ਨਾਲ ਖੜਨਾ ਵੀ ਚਾਹੀਦਾ ਆ ਤੇ ਆਪਣਾ ਫਰਜ਼ ਵੀ ਬਣਦਾ ਆ ਕਿ ਯਾਰ ਆਪਾਂ ਹਨਾ ਇਹ ਸਮਾਂ ਸਾਲ ਪਿੱਛੋਂ ਚਲੋ ਆਉਂਦਾ ਆ, ਪਰ ਫਿਰ ਵੀ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਪ੍ਰਮਾਤਮਾ ਬਖਸ਼ੀ ਰੱਖੀਂ ਕਿ ਐਦਾਂ ਦਾ ਕਦੇ ਵੀ ਸਾਨੂੰ ਇਹਨਾਂ ਚੀਜ਼ਾਂ ਦਾ, ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਪਹਿਲਾਂ ਹੀ ਪੰਜਾਬ ਤੇ ਬਹੁਤ ਜੋ ਇਹ ਸੰਤਾਪ ਆ, ਇਹ ਚੱਲਦਾ ਆ ਤੇ ਚੱਲੀ ਜਾਂਦਾ ਆ। ਪ੍ਰਮਾਤਮਾ ਬਖਸ਼ੀ ਰੱਖੀਂ, ਕਿਰਪਾ ਰੱਖੀਂ,
ਰੱਬ ਅੱਗੇ ਇਹੀ ਅਰਦਾਸ ਬੇਨਤੀ ਹੈ, ਮੇਰਿਆ ਮਾਲਕਾ, ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇਦਾਂ ਹੀ ਹੱਸਦੀ ਵਸਦੀ ਰਵੇ। ਕਿਸੇ ਦਾ ਕੋਈ ਵੀ ਪਰਿਵਾਰ ਦਾ ਜੋ ਕੋਈ ਨੁਕਸਾਨ ਨਾ ਹੋਵੇ, ਕੋਈ ਫਸਲਬਾੜੀ ਦਾ ਨੁਕਸਾਨ ਨਾ ਹੋਵੇ। ਇਹੀ ਰੱਬ ਅੱਗੇ ਅਰਦਾਸ ਬੇਨਤੀ ਕਰਦੇ ਆਂ ਕਿ ਮੇਰਿਆ ਮਾਲਕਾ, ਪੰਜਾਬ ਤੇ ਆਪਣਾ ਮੇਹਰ ਭਰਿਆ ਹੱਥ ਰੱਖੀਂ।
ਬਹੁਤ ਬਈ ਏਦਾਂ ਹੋਣਾ ਨਾ, ਕਿੰਨੀਆਂ ਫਸਲਾਂ ਸੀਗੀਆਂ ਜਿਹੜੀਆਂ ਵਿਚਾਰੇ ਚਲੋ ਜਿਹੜਾ ਨੇੜੇ ਤੇੜੇ ਸੀਗੀਆਂ, ਤੇ ਵਿੱਚ ਹੁਣ ਇਸ ਟਾਈਮ ਇਹਨਾਂ ਦਿਨਾਂ ਚ ਆ ਕੇ ਫਸਲਾਂ ਦੇ ਉੱਪਰ ਦੀ ਪਾਣੀ ਹੋ ਜਾਂਦਾ ਹੈ ਤੇ ਬੰਦ ਹੋ ਜਾਂਦੀਆਂ। ਕਿ ਚਲੋ ਮਿਹਨਤ ਕੀਤੀ ਹੁੰਦੀ ਹੈ ਯਾਰ ਹਰ ਕਿਸਾਨ ਮਜ਼ਦੂਰ ਨੇ ਯਾਰ, ਕਿਸੇ ਨੂੰ ਆਸ ਹੁੰਦੀ ਆ ਕਿ ਚਾਰ ਦਾਣਿਆਂ ਦੀ, ਪਰ ਇਸ ਟਾਈਮ ਹੁਣ ਜ਼ਿਆਦਾ ਮੀਂਹ ਪੈਣ ਕਰਕੇ, ਕਿ ਡੇਲੀ ਮੀਂਹ ਕਰਕੇ ਤੇ ਇਹ ਪਾਣੀ ਦੀ ਜ਼ਿਆਦਾ ਐਦਾਂ ਕੰਡੀਸ਼ਨ ਵਧਣੇ ਕਰਕੇ ਕਿ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਹਿਮ ਡਰ ਹੁੰਦਾ ਕਿ ਯਾਰ ਵੀ ਜਿਹੜੇ ਘਰ ਆ ਕੋਈ ਦਰਿਆ ਇਲਾਕੇ ਦੇ ਵਿੱਚ ਨੇੜੇ ਤੇੜੇ ਆ ਨਾ, ਘਰ ਮਕਾਨ ਪਾਏ ਆ ਭਰਾਵਾਂ ਨੇ, ਤੇ ਕਿੰਨਾ ਖਰਚਾ ਕਰਕੇ ਕਰਜ਼ਾ ਚੱਕ ਕੇ ਹਨਾ ਕਿ ਔਖਾ ਹੋ ਜਾਂਦਾ ਆ। ਪਰ ਪਰਮਾਤਮਾ ਬਖਸ਼ੀ ਰੱਖੀਂ, ਸੱਚੇ ਪਾਤਸ਼ਾਹ ਕੁੱਲ ਦਾ ਭਲਾ ਕਰੀਂ, ਤੱਤੀ ਵਾ ਨਾ ਲੱਗਣ ਦੇਵੀਂ, ਤੇਰਾ ਪੰਜਾਬ ਆ ਗੁਰੂਆਂ
ਅਖੀਰ ਤੇ ਸਾਰੇ ਭਰਾਵਾਂ ਨੂੰ ਇੱਕ ਹੀ ਬੇਨਤੀ ਵੀ ਆਪੋ ਆਪਣਾ ਧਿਆਨ ਰੱਖੋ ਤੇ ਰੱਬ ਅੱਗੇ ਅਰਦਾਸ ਬੇਨਤੀ ਕਰੋ ਵੀ ਇਦਾਂ ਹੀ ਪੰਜਾਬ ਹੱਸਦਾ ਵਸਦਾ ਰਵੇ।
ਤਦ ਤੱਕ ਲਈ thank you, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਉਂਦੇ ਵਸਦੇ ਰਹੋ।